ਸਵਾਗਤ ਹੈ ਜੀ ਸਾਰਿਆਂ ਦਾ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦਾ ਵਲੌਗ ਆਪਣਾ ਕਣਕ ਬੀਜਣ ਦਾ, ਝੋਨੇ ਦਾ ਤੇ ਬਾਕੀ ਸਾਰੇ ਕੰਮ ਹੋ ਗਏ ਖਤਮ। ਵੱਟਾਂ ਵਗੈਰਾ ਦਾ ਸਾਰਾ ਕੁਝ ਕਰਤਾ। ਹੁਣ ਆਪਣੀਆਂ ਮਸ਼ੀਨਾਂ ਦੀ ਤੇ ਆਪਣੇ ਸ਼ੈੱਡ ਦੀ, ਜਿੱਥੇ ਆਪਾਂ ਚੀਜ਼ਾਂ ਰੱਖਦੇ ਹੁੰਦੇ, ਉਹਦੀ ਸਾਰੀ ਸਾਫ਼ ਸਫਾਈ ਕਰਨੀ ਹੈ। ਮਸ਼ੀਨ ਮੈਂ ਹਜੇ ਹੁਣੇ ਧੋਣ ਲੱਗਿਆ, ਇਹਨੂੰ ਵੀ ਧੋਣੀ ਹੈ, ਨਾਲੇ ਟਰੈਕਟਰ ਧੋਣਾ ਆਪਾਂ। ਜ਼ੀਰੋ ਡਰਿੱਲ ਆਪਾਂ ਦਿੱਤੀ ਸੀ ਧੋ। ਉਦੋਂ ਬਾਅਦ ਆਪਣਾ ਨਹਿਰ ਦੇ ਨਾਲ ਜਿਹੜਾ ਖੇਤ ਆ, ਉਹਦੇ 'ਚ ਨਾ ਬੂਟਿਆਂ 'ਚ ਜਿਹੜਾ ਥਾਂ, ਜਿੱਥੇ ਸਰਕਾਰੀ ਬੂਟੇ ਲੱਗੇ ਹੋਏ, ਉੱਥੇ ਥਾਂ ਸੀ, ਉੱਥੇ ਥੋੜ੍ਹੀ ਜਵੀਂ ਬੀਜਣ ਆਏ ਸੀ ਪਕਾਵੀਂ। ਪੱਠੇ ਵਗੈਰਾ ਇੱਥੋਂ ਥੋੜ੍ਹੇ ਬਹੁਤੇ ਵੱਢ ਲਾਂਗੇ। ਨਵਾਂ ਬੀਜ ਸੀਗਾ ਇਹ ਲਿਆ, ਉਹ ਬੀਜਣਾ ਜੀ, ਇੱਥੇ ਬੀਜਿਆ ਜਾਊਗਾ। ਇਹ ਬੀਜ ਲਈ, ਉਹ ਤੋਂ ਬਾਅਦ ਇਹਨੂੰ ਧੋਣਾ ਹੀ, ਇਹਦੀ ਸਾਫ਼ ਸਫਾਈ ਕਰਨੀ ਆ। ਘਰ ਕੋਲੇ ਵੀ 2 ਕੁ ਕਨਾਲਾਂ ਪੱਠੇ ਬੀਜਣੇ ਆ, ਉਹ ਵੀ ਬੀਜਾਂਗੇ ਇਸੇ ਨਾਲ ਹੀ ਹੁਣ। ਟਾਈਮ ਹੋ ਗਿਆ ਸ਼ਾਮ ਦਾ, 3 ਕੁ ਵੱਜ ਚੁੱਕੇ ਆ। ਆਪਾਂ ਜਵੀਂ ਬੀਜਣ ਦਾ ਵੀ ਕੰਮ ਕਰਿਆ ਦਾ ਫਾਈਨਲ। ਨਹਿਰ ਕੋਲੇ ਬੀਜਣੀ ਸੀ ਤੇ ਘਰ ਕੋਲੇ ਬੀਜਣੀ ਸੀ। ਅੱਜ ਸੁਪਰ ਸੀਡਰ ਦਾ ਹੈਗਾ ਲਾਸਟ ਡੇ ਟਰੈਕਟਰ ਦੇ ਨਾਲ। ਹੁਣ ਇਹਦੀ ਕਰਨੀ ਹੈ ਸਾਰੀ ਸਾਫ਼ ਸਫਾਈ। ਜ਼ੀਰੋ ਡਰਿੱਲ ਇੱਕ ਵਾਰੀ ਫੇਰ ਦੁਬਾਰਾ ਧੋਣੀ ਪਊਗੀ, ਉਹਦੀ ਵੀ ਥੋੜ੍ਹੀ ਲੋੜ ਪੈ ਗਈ ਸੀਗੀ। ਪਹਿਲਾਂ ਇਹਨੂੰ ਹੁਣ ਇਹ ਲਾ ਲਿਆ ਥਾਂ ਤੇ, ਪਹਿਲਾਂ ਇਹਨੂੰ ਸਾਫ਼ ਕਰਨਾ ਅਸੀਂ। ਉਸ ਤੋਂ ਬਾਅਦ ਆਊਗੀ ਉਹਦੀ ਵਾਰੀ ਦੁਬਾਰਾ। ਇਹਨੂੰ ਸਾਫ਼ ਕਰਕੇ ਪਹਿਲਾਂ ਅੰਦਰ ਲਾਉਣੇ ਆ। ਪਹਿਲਾਂ ਲਾਉਣੇ ਆ ਇਹਦੀਆਂ ਆਹ ਪਾਈਪਾਂ ਲਾਉਣੇ ਆ। ਪਾਈਪਾਂ ਲਾ ਕੇ ਉਸ ਤੋਂ ਬਾਅਦ ਹੋਣਾ, ਉਸ ਤੋਂ ਬਾਅਦ ਮਾਰਨਾ ਇਹ 'ਚ ਪਾਣੀ। ਪਹਿਲਾਂ ਪਾਈਪਾਂ ਲਾ ਲਈਏ, ਉਸ ਤੋਂ ਬਾਅਦ ਕਰਦੇ ਆ ਗੱਲ। ਅੱਧਾ ਸੁਪਰ ਸੀਡਰ ਖੋਲ੍ਹ ਕੇ, ਮਤਲਬ ਜਿਹੜੀ ਬੀ ਵਾਲੀ ਬਾਲਟੀ ਸੀ ਉਹ ਖੋਲ੍ਹ ਕੇ ਰੱਖੀ ਹੁੰਦੀ ਘਰੇ, ਚੰਗੀ ਤਰ੍ਹਾਂ ਧੋ ਕੇ ਉਹ ਰੱਖਤੀ ਤੇ ਨਾਲ ਅੱਜ ਬਾਹਰ ਪਈ ਆ, ਉਹ ਸੁੱਕ ਜੂਗੀ ਕੱਲ੍ਹ ਤਾਈਂ, ਫਿਰ ਉਹਨੂੰ ਅੰਦਰ ਰੱਖ ਦਾਂਗੇ। ਹੁਣ ਇਹ ਤੋਂ ਮਿੱਟੀ ਝਾੜਨੀ ਸੀ ਅੰਦਰ ਬਾਹਰ, ਅੰਦਰਲੀ ਸਾਈਡ ਤੋਂ ਮਿੱਟੀ ਝਾੜਤੀ ਆ। ਹੁਣ ਇਹਨੂੰ ਘਰੇ ਪਾਣੀ ਮਾਰਨਾ।
ਇਹਦੇ 'ਚ ਪਾਣੀ ਮਾਰ ਕੇ ਉਦੋਂ ਬਾਅਦ ਇਹਨੂੰ ਖੋਲਾਂਗੇ ਜਦੋਂ ਇਹ ਧੋਤਾ ਗਿਆ। ਆਪਣੇ ਨਾਲ ਦੇ ਘਰੇ, ਆਪਣੇ ਆਪ ਦੇ ਘਰੇ ਹੀ, ਦੂਜੇ ਘਰੇ ਪੁਰਾਣੀ ਮੋਟਰ ਆ, ਉਹ ਮੋਟਰ ਤੇ ਚੱਲਦੇ ਆ ਹੁਣ, ਇਹਨੂੰ ਉੱਥੇ ਧੋਣੇ ਆ। ਅੱਛੀ ਮੋਟਰ ਤੇ ਪਾਣੀ ਜ਼ਿਆਦਾ ਵੇਸਟ ਹੋ ਜਾਂਦਾ ਤੇ ਸਫਾਈ ਘੱਟ ਹੁੰਦੀ ਆ। ਇੱਧਰ ਦੂਜੀ ਮੋਟਰ ਆ ਆਪਣੇ ਘਰੇ, ਉੱਥੇ ਇਹਨੂੰ ਹੁਣ ਲੈ ਕੇ ਚੱਲਦੇ ਆ, ਉੱਥੇ ਧੋਵਾਂਗੇ ਇਹਨੂੰ ਹੁਣ। ਛੋਟੀ ਮੋਟਰ ਤੇ ਤਾਂ ਆਪਣਾ ਰੋਟਾਵੇਟਰ ਧੋਣ ਦਾ ਕੰਮ ਹੋ ਗਿਆ ਸੀ ਖਰਾਬ, ਕਿਉਂਕਿ ਲਾਈਟ ਆਈ ਨਹੀਂ, ਲਾਈਟ ਹੀ ਹੈ ਨਹੀਂ ਸੀ। ਦੂਜਾ ਘਰੇ ਖਲਾਰਾ ਜ਼ਿਆਦਾ ਉਹ ਪੈਣ ਕਰਕੇ ਫਿਰ ਮੈਂ ਬਾਹਰ ਹੀ ਕਬੂਟਾ ਕੱਢ ਲਿਆਂਦਾ ਸੀ ਆਪਣਾ ਬਾਹਰ। ਇਹਨੂੰ ਧੋਤਾ ਸਾਰੇ ਨੂੰ ਚੰਗੀ ਤਰ੍ਹਾਂ, ਅੰਦਰੋਂ ਬਾਹਰੋਂ ਟਰੈਕਟਰ ਤੇ ਵੀ ਪਾਣੀ ਮਾਰਤਾ। ਅੱਗੇ ਮਾੜੀ ਮੋਟੀ ਹਜੇ ਕਮੀ ਪੇਸ਼ੀ ਰਹਿ ਗਈ ਹੋਊਗੀ, ਕਿਉਂਕਿ ਆਪਾਂ ਪਿਛਲਾ ਹਿੱਸਾ ਹੀ ਇਹਦਾ ਖੋਲ੍ਹਣਾ। ਰੋਟਾਵੇਟਰ ਬਣਾ ਕੇ ਬਾਅਦ ਚ ਇਹਨੂੰ ਫੇਰ ਧੋ ਦਾਂਗੇ। ਉਹ ਥੋੜ੍ਹੀ ਬਹੁਤੀ ਹੈਗੀ ਹੈ, ਬਾਕੀ ਮੋਸਟਲੀ ਸਾਫ਼ ਹੀ ਹੈ ਇਹ। ਪਿਛਲੇ ਪਾਸੇ ਚਿੱਕੜ ਆ, ਤਾਂ ਕਰਕੇ ਦਿਖਾਇਆ ਨਹੀਂ ਜਾਂਦਾ। ਆਹ ਸੀ ਆਪਣਾ ਕਬੂਟਾ, ਉਹਦੇ ਨਾਲ ਪਾਈਪ ਜੋੜ ਕੇ ਉਹਦੇ ਨਾਲ ਇਹਨੂੰ ਲਿਆ ਸੀ ਧੋ। ਹੁਣ ਇਹਨੂੰ ਅੰਦਰ ਕਰਦੇ ਆਂ, ਕੱਲ੍ਹ ਦੀ ਧੁੱਪ ਲਵਾਵਾਂਗੇ, ਉਦੋਂ ਬਾਅਦ ਇਹਨੂੰ ਖੋਲਾਂਗੇ।
ਅੱਜ ਹੈ ਜੀ ਅਗਲਾ ਦਿਨ। ਅਗਲੇ ਦਿਨ ਦੀ ਵੈਸੇ ਸ਼ਾਮ ਹੀ ਹੋ ਚੁੱਕੀ ਹੈ। ਸੁਬਾਹ ਦਾ ਕੰਮਾਂ 'ਚ ਲੱਗਿਆ ਪਿਆ ਸੀਗਾ। ਆਹ ਸੁਪਰ ਸੀਡਰ ਦਾ ਪਿਛਲਾ ਡਿਸਕਾਂ ਵਾਲਾ ਵੀ ਖੋਲ੍ਹ ਕੇ ਰੱਖਤਾ। ਹੁਣ ਉਹ ਸਾਹਮਣੇ ਉਸ ਰੋਟਾਵੇਟਰ ਬਣਾਤਾ, ਡਾਲਾ ਵਗੈਰਾ ਲਾ ਕੇ ਉਹ ਤੁਹਾਨੂੰ ਉੱਥੇ ਜਾ ਕੇ ਚੈੱਕ ਕਰਾ ਦਿੰਦਾ। ਇੱਥੇ ਆਪਣਾ ਸਪਰੇਅ ਪੰਪ ਠੱਲਤਾ, ਰੀਪਰ ਵੀ ਧੋਤਾ ਸੀਗਾ, ਇਹਨੂੰ ਵੀ ਧੋ ਕੇ ਇੱਥੇ ਠੱਲਤਾ। ਇੱਧਰ ਸੁਪਰ ਸੀਡਰ ਤੇ ਉਤਲੀ ਜਿਹੜੀ ਬੀ ਪਾਉਣ ਲਈ ਬਾਲਟੀ ਉਹ ਰੱਖਤੀ ਹੈ ਸਾਈਡ ਤੇ। ਆਹ ਆਪਣਾ ਝਾਰ ਪਿਆ ਸੀਗਾ ਹਜੇ ਥੋੜ੍ਹਾ ਜਿਹਾ, ਇਹਨੂੰ ਵੀ ਸਾਫ਼ ਕਰਾ ਕੇ ਕੱਲ੍ਹ ਨੂੰ ਜਾਂ ਪਰਸੋਂ ਤੱਕ ਵੇਚ ਕੇ ਆਵਾਂਗੇ। ਇਹ ਟਰਾਲਾ ਝਾਰ ਪਿਛਲੇ ਪਾਸੇ, ਇਹਨੂੰ ਅੱਗੇ ਕਰਕੇ ਟਰਾਲਾ ਕੱਢ ਕੇ ਰੋਟਾਵੇਟਰ ਅੰਦਰ ਲਾਉਣਾ। ਆਹ ਆਪਣਾ ਰੋਟਾਵੇਟਰ, ਇਹਨੂੰ ਵੀ ਡਾਲਾ ਡੂਲਾ ਸਾਰਾ ਇਹ ਤੇ ਲਾਤਾ। ਇਹਨੂੰ ਬਸ ਥੋੜ੍ਹਾ ਬਹੁਤਾ ਵੇਖਾਂਗੇ। ਵੈਸੇ ਤਾਂ ਪਾਣੀ ਮਾਰਨ ਦੀ ਲੋੜ ਹੈ ਨਹੀਂ ਗੀ, ਅੱਜ ਵੀ ਇੱਥੇ ਮਾਰਤਾ ਸੀ। ਇਹ ਤਾਂ ਤੇਲ ਆਉਣ ਵਾਲਾ। ਇਕੱਲਾ ਆਪਣਾ ਟਰੈਕਟਰ ਰਹਿ ਗਿਆ ਤੇ ਬਾਕੀ ਤਾਂ ਕੰਮ ਸੈੱਟ ਹੈ। ਟਰੈਕਟਰ ਰਹਿ ਗਿਆ ਧੋਣ ਵਾਲੇ ਨੂੰ, ਕੱਲ੍ਹ ਨੂੰ ਧੋਵਾਂਗੇ। ਇੱਕ ਤੁਹਾਨੂੰ ਅਪਡੇਟ ਹੋਰ ਦੇ ਦਿੰਦਾ। ਆਪਾਂ ਆਪਣੇ ਟਰੈਕਟਰ ਤੇ ਫਾਈਬਰ ਰੂਫ ਲਵਾ ਲਈ ਸੀ, ਉਹੀ ਡੈਕ ਆ ਸੇਮ ਜਿਹੜਾ ਆਪਾਂ ਪਹਿਲਾਂ ਲਾਇਆ ਸੀ। ਇਹਨੂੰ ਵੀ ਢੱਕਤਾ, ਢਕਿਆ ਹੋਇਆ ਇਹ ਚੀਜ਼ਾਂ ਮੈਂ ਇਹਦੇ ਮਗਰ ਪਾ ਕੇ ਧੋਣੇ ਹੁੰਦੇ ਆ। ਸਿੰਪਲ ਰੂਫ ਲਵਾਈ ਆ ਆਪਾਂ। ਓਰੀਜਨਲ ਫਿਟਿੰਗ ਹੈ ਸਾਰੀ। ਇਹ ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ। ਵਲੌਗ ਕਿਵੇਂ ਦਾ ਲੱਗਿਆ, ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਾਂਗੇ ਕਿਸੇ ਅਗਲੇ ਨਵੇਂ ਵਲੌਗ 'ਚ। ਵਲੌਗ ਵੇਖਣ ਲਈ ਸਾਰਿਆਂ ਦਾ ਧੰਨਵਾਦ।